ਸਿਕਿਉਰਿਟੀ ਦੇ ਨਾਲ ਲੱਦੀ ਹੋਈ ਸੜਕ ਦੀਆਂ ਇਹ ਤਸਵੀਰਾਂ MLA ਮੌੜ SukhveerMaiserKhana ਦੇ ਘਰ ਦੀਆਂ ਨੇ। ਇਹ ਮੈਂ ਤਾਂ ਦਿਖਾ ਰਿਹਾ ਕਿਉਂਕਿ ਪਿਛਲੇ ਦਿਨਾਂ 'ਚ ਅਮਨ ਅਰੋੜਾ ਨੇ ਕਿਸਾਨਾਂ ਨੂੰ ਇਹ ਕਿਹਾ ਸੀ ਕਿ ਜੇਕਰ ਧਰਨੇ ਲਾਉਣੇ ਨੇ ਤਾਂ ਭਾਵੇਂ ਸਾਡੇ ਘਰਾਂ ਅੱਗੇ ਆ ਕੇ ਬੈਠ ਜਾਓ, ਪਰ ਇੱਥੇ ਘਰਾਂ ਅੱਗੇ ਆਉਣਾ ਤਾਂ ਬਹੁਤ ਦੂਰ ਦੀ ਗੱਲ, ਘਰ ਨੂੰ ਜਾਂਦੀਆਂ ਸੜਕਾਂ ਪਹਿਲਾਂ ਹੀ ਸਿਕਿਉਰਿਟੀ ਦੇ ਨਾਲ ਬੰਦ ਕਰ ਦਿੱਤੀਆਂ ਗਈਆਂ ਤਾਂ ਜੋ ਕੋਈ ਕਿਸਾਨ MLA ਮੌੜ SukhveerMaiserKhana ਦੇ ਘਰ ਤੱਕ ਨਾ ਪਹੁੰਚ ਜਾਵੇ। ਹੁਣ ਸ਼ਾਇਦ ਭਗਵੰਤ ਸਿੰਘ ਮਾਨ ਨੂੰ ਲੀਡਰਾਂ ਦੀ ਸਿਕਿਉਰਿਟੀ 'ਚ ਵੱਜਦੇ ਹੂਟਰ ਨਹੀਂ ਦਿਸਦੇ। ਹੁਣ ਸ਼ਾਇਦ ਲੀਡਰਾਂ ਦੀ ਸੁਰੱਖਿਆ ਦੇ ਨਾਲ ਖੱਜਲ ਖੁਆਰ ਹੁੰਦੇ ਆਮ ਲੋਕ ਭਗਵੰਤ ਸਿੰਘ ਮਾਨ ਨੂੰ ਨਹੀਂ ਦਿਸਦੇ। ਹੁਣ ਸ਼ਾਇਦ ਮੁਰਗੀਖਾਨਾ ਖੋਲ੍ਹਣ ਵਾਲਾ ਬਿਆਨ ਭਗਵੰਤ ਸਿੰਘ ਮਾਨ ਨੂੰ ਭੁੱਲ ਭੁਲਾ ਗਿਆ ਹੋਣਾ ਹੈ। ਦਰਅਸਲ ਬੀਤੇ ਕੱਲ ਸੂਬੇ ਭਰ ਦੇ ਵਿੱਚ ਚੌਂਕੇ ਪਿੰਡ ਦੇ ਵਿੱਚ ਬੈਠੇ ਅਧਿਆਪਕਾਂ ਤੇ ਕਿਸਾਨਾਂ ਤੇ ਹੋਏ ਪੁਲਿਸ ਤੇ ਜ਼ਬਰ ਦੇ ਵਿਰੁੱਧ ਧਰਨੇ ਪ੍ਰਦਰਸ਼ਨ ਰੱਖੇ ਗਏ ਸਨ। ਇਸੇ ਦੇ ਤਹਿਤ ਕਿਸਾਨ MLA ਮੌੜ ਦੇ MLA ਮੌੜ ਦੇ ਪਿੰਡ ਮੈਸਰਖਾਨਾ ਦੇ ਵਿੱਚ ਵੀ ਪਹੁੰਚੇ ਸਨ, ਪਰ ਪਤਾ ਨਹੀਂ ਕਿਸਾਨਾਂ ਤੋਂ ਡਰ ਕਿਸ ਗੱਲ ਦਾ ਏ, MLA ਦੇ ਘਰ ਨੂੰ ਜਾਂਦੀਆਂ ਸੜਕਾਂ ਤੇ ਅੰਤਾਂ ਦੇ ਪੁਲਿਸ ਮੁਲਾਜ਼ਮ ਲਾ ਕੇ ਤੇ ਬੈਰੀਗੇਟ ਲਾ ਕੇ ਬੰਦ ਕਰ ਦਿੱਤੀਆਂ ਗਈਆਂ ਤਾਂ ਜੋ MLA ਦੇ ਘਰ ਤੱਕ ਕੋਈ ਕਿਸਾਨ ਪਹੁੰਚ ਨਾ ਸਕੇ। ਹੁਣ ਇੱਕ ਪਾਸੇ ਤਾਂ ਅਮਨ ਅਰੋੜਾ ਕਹਿੰਦੇ ਨੇ ਕਿ ਸਾਡੇ ਘਰਾਂ ਅੱਗੇ ਆ ਕੇ ਭਾਵੇਂ ਧਰਨੇ ਲਾ ਲਵੋ, ਤਾਂ ਦੂਸਰੇ ਪਾਸੇ ਘਰਾਂ ਨੂੰ ਜਾਣ ਵਾਲੀਆਂ ਸੜਕਾਂ ਨੂੰ ਇਸ ਤਰ੍ਹਾਂ ਪ੍ਰੋਟੈਕਟ ਕੀਤਾ ਜਾ ਰਿਹਾ ਕਿ ਜਿਵੇਂ ਕਿਸੇ ਨੇ ਵਿਧਾਇਕ ਦੇ ਘਰ ਤੇ ਹੱਲਾ ਬੋਲਣਾ ਹੋਵੇ। ਹੁਣ ਫਿਰ ਕੀ ਮੰਨੀਏ, ਜੋ ਬਿਆਨ ਤੁਸੀਂ ਮੀਡੀਆ ਦੇ ਵਿੱਚ ਦਿੰਦੇ ਹੋ ਕਿ ਉਹ ਸਿਰਫ ਵਾਹ ਵਾਹੀ ਖੱਟਣ ਦੇ ਲਈ ਹੁੰਦੇ ਨੇ ਤੇ ਗਰਾਊਂਡ ਦੀ ਸੱਚਾਈ ਕੁਝ ਵੱਖਰੀ ਹੁੰਦੀ ਹੈ। ਉਹ ਇਹ ਉਹੀ ਕਿਸਾਨ ਨੇ ਜੋ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਿਸੇ ਵੇਲੇ ਆਪਣੇ ਮਿੱਤਰ ਲੱਗਦੇ ਹੁੰਦੇ ਸੀ ਤੇ ਲੀਡਰ ਇਹਨਾਂ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਆ ਕੇ ਬੈਠਦੇ ਹੁੰਦੇ ਸੀ, ਪਰ ਅੱਜ ਇਹ ਕਿਸਾਨ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ ਬੇਰੁਜ਼ਗਾਰੀ ਫੈਲਾਉਣ ਵਾਲੇ, ਪੰਜਾਬ 'ਚ ਨਸ਼ਾ ਵਧਾਉਣ ਵਾਲੇ ਤੇ ਪੰਜਾਬ ਦੀ ਤਰੱਕੀ 'ਚ ਰੋੜੇ ਲੱਗਣ ਲੱਗ ਪਏ। ਸ਼ਾਇਦ ਇਸੇ ਕਰਕੇ ਹੁਣ ਇਹਨਾਂ ਕਿਸਾਨਾਂ ਨੂੰ ਸਰਕਾਰ ਮੀਟਿੰਗਾਂ ਤੋਂ ਵਧੇਰੇ ਡਾਂਗਾਂ ਦੇ ਰਹੀ ਹੈ। ਅਸੀਂ ਨਹੀਂ ਕਹਿੰਦੇ ਕਿ ਐਸਾ ਪ੍ਰੋਟੋਕੋਲ ਨਹੀਂ ਹੋਣਾ ਚਾਹੀਦਾ, ਇਹ ਪਿਛਲੀਆਂ ਸਰਕਾਰਾਂ ਵੇਲੇ ਵੀ ਹੁੰਦਾ ਰਿਹਾ, ਪਰ ਜਦ ਦੂਸਰੀਆਂ ਪਾਰਟੀਆਂ ਸੱਤਾ ਦੇ ਵਿੱਚ ਸੀ ਤਾਂ ਇਹੀ ਭਗਵੰਤ ਸਿੰਘ ਮਾਨ ਲੀਡਰਾਂ ਦੀ ਸੁਰੱਖਿਆ ਤੇ ਤੰਜ ਕੱਸਦੇ ਹੁੰਦੇ ਸੀ, ਚੁਟਕਲੇ ਕੱਸਦੇ ਹੁੰਦੇ ਸੀ। ਇੱਥੋਂ ਤੱਕ ਕਹਿੰਦੇ ਹੁੰਦੇ ਸੀ ਕਿ ਜੇਕਰ ਡਰ ਲੱਗਦਾ ਏ ਤਾਂ ਮੁਰਗੀਖਾਨੇ ਖੋਲ੍ਹ ਲਵੋ, ਇੰਨੀ ਸੁਰੱਖਿਆ ਕਿਉਂ ਰੱਖੀਏ। ਭਗਵੰਤ ਸਿੰਘ ਮਾਨ ਤਾਂ ਇੱਥੋਂ ਤੱਕ ਕਹਿੰਦੇ ਹੁੰਦੇ ਸੀ ਕਿ ਲੀਡਰਾਂ ਦੀ ਸੁਰੱਖਿਆ ਦਾ ਭਾਰ ਆਮ ਜਨਤਾ ਤੇ ਪੈਂਦਾ ਏ, ਇਹ ਭਾਰ ਪੰਜਾਬ ਤੇ ਪੈਂਦਾ ਏ। ਪਰ ਹੁਣ ਜਦ ਖੁਦ ਸੱਤਾ ਦੇ ਵਿੱਚ ਆਏ ਤਾਂ ਸ਼ਾਇਦ ਉਹ ਗੱਲਾਂ ਭੁੱਲ ਭੁਲਾ ਗਏ। ਹੁਣ ਮੁੱਖ ਮੰਤਰੀ ਦੀ ਸੁਰੱਖਿਆ ਤਾਂ ਛੱਡੋ, ਇਹਨਾਂ ਦੇ ਐਮਐਲਏਆਂ ਦੇ ਘਰਾਂ ਦੀ ਸੁਰੱਖਿਆ ਤੁਸੀਂ ਖੁਦ ਹੀ ਵੇਖ ਲਵੋ ਕਿੰਨੇ ਕਿੰਨੇ ਪੁਲਿਸ ਮੁਲਾਜ਼ਮ ਕਰ ਰਹੇ ਨੇ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।